ਬਾਈਕ ਸਵਾਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਗੱਡੀ ਸੰਤੁਲਨ ਗਵਾ ਬੈਠੀ ਹੈ ਤੇ ਵੇਖਦਿਆਂ ਹੀ ਵੇਖਦਿਆਂ ਨਹਿਰ ਦੇ ਵਿੱਚ ਜਾ ਡਿੱਗੀ ਹੈ। ਦੁਰਾਹਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਬਾਈਕ ਸਵਾਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਗੱਡੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਕਾਰ ਦੇ ਵਿੱਚ ਸਵਾਰ ਮੁੰਡਾ ਡੁੱਬਦਾ ਹੋਇਆ ਵੇਖ ਕੇ ਆਲੇ ਦੁਆਲੇ ਦੇ ਲੋਕ ਭੱਜੇ ਆਉਂਦੇ ਨੇ। ਕਾਫੀ ਸਮੇਂ ਤੱਕ ਲੋਕਾਂ ਦੇ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਹੱਥ ਨਹੀਂ ਆਇਆ। ਕਾਫੀ ਕੋਸ਼ਿਸ਼ ਤੋਂ ਬਾਅਦ ਮੁੰਡਾ ਖੁਦ ਹੀ ਗੱਡੀ ਦਾ ਸ਼ੀਸ਼ਾ ਭੰਨ ਕੇ ਬਾਹਰ ਨਿਕਲਿਆ, ਨਹਿਰ ਤੋਂ ਬਾਹਰ ਨਿਕਲਦਾ ਹੈ ਤੇ ਹਾਦਸਾ ਜਿਸ ਦਰਮਿਆਨ ਕਿ ਰੋਡ ਦੇ ਵਿੱਚੋਂ ਵਿੱਚ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ। ਦਰਅਸਲ ਇਸ ਮੌਕੇ ਦੱਸਿਆ ਜਾ ਰਿਹਾ ਹੈ ਕਿ ਨਹਿਰ ਦੇ ਵਿੱਚ ਜਦ ਗੱਡੀ ਡਿੱਗੀ ਹੈ ਤੇ ਇੱਕ ਮੁੰਡਾ ਉਸ ਦੇ ਵਿੱਚ ਸਵਾਰ ਸੀ। ਉਸ ਨੂੰ ਬਚਾਉਣ ਦੇ ਲਈ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਸਮਾਂ ਰਹਿੰਦੇ ਉਸ ਮੁੰਡੇ ਨੇ ਸ਼ੀਸ਼ਾ ਤੋੜਿਆ ਹੈ ਤੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ। ਹਾਦਸੇ ਦੇ ਵਿੱਚ ਵਾਲ-ਵਾਲ ਬਚੇ ਕਰਨਵੀਰ ਸਿੰਘ ਬਰਾੜ ਦਾ ਇਹ ਕਹਿਣਾ ਹੈ ਕਿ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਸਟੂਡੈਂਟ ਹੈ, ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਆਪਣੇ ਘਰ ਤੋਂ ਚੰਡੀਗੜ੍ਹ ਯੂਨੀਵਰਸਿਟੀ ਜਾ ਰਿਹਾ ਸੀ। ਰਸਤੇ ਦੇ ਵਿੱਚ ਦੁਰਾਹਾ ਨਹਿਰ ਦੇ ਨੇੜੇ ਪਹੁੰਚਿਆ ਤਾਂ ਅਚਾਨਕ ਬਾਈਕ ਸਵਾਰ ਆ ਜਾਂਦੇ ਨੇ। ਉਸ ਨੂੰ ਬਚਾਉਣ ਦੇ ਲਈ ਪਹਿਲਾਂ ਗੱਡੀ ਜਿਹੜੀ ਖੰਭੇ ਦੇ ਵਿੱਚ ਵੱਜਦੀ ਹੈ ਤੇ ਫਿਰ ਨਹਿਰ ਦੇ ਵਿੱਚ ਜਾ ਡਿੱਗੀ ਹੈ। ਬੜੀ ਮੁਸ਼ਕਲ ਦੇ ਨਾਲ ਉਸਨੇ ਜਾਨ ਬਚਾਈ ਹੈ। ਹਾਲਾਂਕਿ ਗੱਡੀ ਇਸ ਹਾਦਸੇ ਦੇ ਵਿੱਚ ਚਕਨਾਚੂਰ ਹੋ ਗਈ ਹੈ।
ਚੱਲ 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 ਚੱਲ, ਇੱਕ ਬੰਦਾ ਉੱਪਰ ਭੇਜ ਦਿਓ ਸਰਪੰਚ ਜੀ।
ਹੋ ਜਾਓ ਬਾਹਰ, ਹੋ ਜਾਓ, ਚਲੋ ਬਾਹਰ ਨਿਕਲੋ ਬੰਦੇ।
ਚਲ ਬਾਹਰ ਚਲੋ ਬਾਹਰ ਬਾਈ, ਸਾਰੇ ਬੰਦੇ ਬਾਹਰ। ਨਹੀਂ ਟੁੱਟਦਾ, ਨਹੀਂ ਟੁੱਟਦਾ, ਝਟਕੇ ਦਾ ਮਾਰੂ।
ਉਹ ਉਂਗਲ ਸਹੀ ਕਰ, ਉਹ ਲਾਈਨ ਨੂੰ ਪਾ ਦੇਣਾ। ਉਹ ਗਾਠ ਮਾਰਦਾ, ਉਂਗਲ ਸਹੀ ਕਰੋ ਉੱਪਰ ਮਾਤਾ ਦੇ ਬੰਨੇ ਆਇਆ ਵਾ।
ਚੱਲ ਬਾਹਰ ਤਾਂ ਕਰੋ।
ਬਸ ਠੀਕ ਆ, ਠੀਕ ਆ। ਓਏ ਇਹ ਨਹੀਂ ਨਿਕਲਦਾ।
ਇਹ ਨਿਕਲ ਨਹੀਂ ਨਹੀਂ, ਤੂੰ ਆਉਣ ਤੋਂ ਬਾਹਰ ਗੱਡੀ ਨੂੰ।
ਸਰਪੰਚ ਸਾਹਿਬ, ਕੀ ਮਾਮਲਾ ਜੀ?
ਇਹ ਮਾਮਲਾ ਸਰ, ਇੱਥੇ ਗੱਡੀ ਗਿਰੀ ਹੈ ਨਹਿਰ ਦੇ ਵਿੱਚ ਆ। ਮੈਨੂੰ ਸਾਢੇ ਸੱਤ ਵਜੇ ਕਾਲ ਆਈ ਸਾਡੇ ਇੱਥੋਂ ਪਿੰਡੋਂ ਮੇਰੇ ਕਿਸੇ ਵੀਰ ਦੀ, ਕਹਿੰਦੇ ਵੀ ਗੱਡੀ ਗਿਰੀ ਹੈ। ਮੈਂ ਮੌਕੇ ਤੇ ਆਇਆ ਤਾਂ ਕਿ ਦੇਖਿਆ ਤਾਂ ਉਹ ਗੱਡੀ ਤਾਂ ਹੁਣ ਵਿੱਚ ਹੀ ਹੈ ਤੇ ਉਹ ਮੁੰਡਾ ਜਿਹੜਾ ਸੀਗਾ, ਪ੍ਰਮਾਤਮਾ ਦੀ ਵਧੀਆ ਕਿਰਪਾ ਹੋਈ ਹੈ ਵਿਚਾਰੇ ਦਾ, ਉਹਦਾ ਬਚਾਅ ਹੋ ਗਿਆ ਵੀ ਉਹ ਆਪਦਾ ਸ਼ੀਸ਼ਾ ਭੰਨ ਕੇ ਆਪਦੀ ਹਿੰਮਤ ਨਾਲ, ਨੌਜਵਾਨ ਮੁੰਡਾ ਸੀਗਾ, ਥੋੜੀ ਬਹੁਤੀ ਉਹਨੂੰ ਤਾਰੀ ਆਉਂਦੀ ਸੀਗੀ ਤੇ ਉਸ ਕਰਕੇ ਆਪਦਾ ਹਿੰਮਤ ਕਰਕੇ ਨਿਕਲਿਆ ਆ।
ਕਿੱਥੇ ਦਾ ਰਹਿਣ ਵਾਲਾ ਸੀ ਨੌਜਵਾਨ?
ਇਹ ਫਰੀਦਕੋਟ ਦਾ ਦੱਸਦਾ ਜੀ ਮੁੰਡਾ, ਨੌਜਵਾਨ ਫਰੀਦਕੋਟ ਦਾ ਤੇ ਚੰਡੀਗੜ੍ਹ ਪੜ੍ਹਦਾ ਪੀਜੀ ਦੇ ਵਿੱਚ ਤੇ ਮਤਲਬ ਉਧਰ ਜਾ ਰਿਹਾ ਸੀਗਾ। ਬਸ ਹਾਦਸਾ ਉਹਦੇ ਉਹਦੇ ਕਹਿਣ ਮੁਤਾਬਕ ਵੀ ਉਹ ਮੋਟਰਸਾਈਕਲ ਵਾਲਾ ਸੀਗਾ, ਇੱਥੇ ਰਸਤੇ 'ਚ ਖੜਾ ਸੀ, ਉਹਨੇ ਸਾਈਡ ਤੇ ਨਹੀਂ ਕਰਿਆ ਤੇ ਇਹਨੇ ਗੱਡੀ ਕੱਟਤੀ ਤੇ ਗੱਡੀ ਇਹਦੀ ਖੰਭਾ ਤੋੜਦੀ ਹੋਈ ਨਹਿਰ ਦੇ ਵਿੱਚ ਜਾ ਡਿੱਗੀ ਤੇ ਇਹੀ ਦੱਸਿਆ ਉਹਨੇ।
ਕਿਸ ਤਰ੍ਹਾਂ ਹੋਇਆ ਹਾਦਸਾ ਕੁਝ ਇਹਦੇ ਬਾਰੇ ਜਾਣਕਾਰੀ?
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਾਈ ਕਰਨਵੀਰ ਸਿੰਘ ਬਰਾੜ ਆ, ਮੈਂ ਫਰੀਦਕੋਟ ਤੋਂ ਆਈ।
ਕਿੱਦਾਂ ਹਾਦਸਾ ਵਾਪਰਿਆ ਤੁਹਾਡੇ ਨਾਲ?
ਬਾਈ, ਮੈਂ ਚੰਡੀਗੜ੍ਹ ਜਾ ਰਿਹਾ ਸੀ, ਰਸਤੇ ਦੇ ਵਿੱਚ ਸੀਗਾ, ਇਧਰੋਂ ਆ ਰਿਹਾ ਸੀਗਾ, ਉਹ ਡਿਵਾਈਡਰ ਤੇ ਕੋਈ ਮੋਟਰਸਾਈਕਲ ਵਾਲਾ ਖੜਾ ਸੀ। ਉਹਦੇ ਪਤਾ ਨਹੀਂ ਕੀ ਦਿਮਾਗ ਚ ਆਈ, ਪਤਾ ਨਹੀਂ ਘਬਰਾ ਗਿਆ, ਗੱਡੀ ਦੇ ਵਿਚਾਲੇ ਲਿਆ ਕੇ ਉਹਨੇ ਮੋਟਰਸਾਈਕਲ ਰੋਕ ਲਿਆ। ਉਹਨੂੰ ਬਚਾਉਂਦੇ ਨੇ ਮੈਂ ਗੱਡੀ ਪਰਲੇ ਪਾਸੇ ਕੀਤੀ, ਉੱਥੇ ਡਿਵਾਈਡਰ 'ਚ ਵੱਜਣ ਲੱਗੀ, ਮੈਂ ਜਮਾ ਉਰਲੇ ਪਾਸੇ ਕੱਟ ਮਾਰਿਆ। ਬਈ ਗੱਡੀ ਮੇਰੀ ਨਹਿਰ 'ਚ ਜਾ ਵੜੀ। ਨਹਿਰ 'ਚ ਮੈਂ ਡੁੱਬਦਾ ਜਮਾਂ ਹੀ, ਪਹਿਲਾਂ ਸ਼ੀਸ਼ਾ ਵੀ ਨਹੀਂ ਖੁੱਲਿਆ ਨਾ ਬਾਰੀ ਖੁੱਲੀ, ਕੂਹਣੀ ਮਾਰ ਮਾਰ ਕੇ ਮੈਂ ਸ਼ੀਸ਼ਾ ਖੋਲਿਆ ਬਈ। ਬਾਹਰ ਆਇਆ ਗੱਡੀ ਤੋਂ, ਗੱਡੀ ਡੁੱਬ ਗਈ। ਗੱਡੀ ਨੂੰ ਹੱਥ ਪਾਉਣ ਲੱਗਾ, ਗੱਡੀ ਵੀ ਡੁੱਬ ਗਈ। ਉਹ ਪੁਲ ਤੇ ਖੜਾ ਵੇਖਦਾ ਰਿਹਾ, ਮੈਂ ਉਹਨੂੰ ਕਹੀ ਗਿਆ, ਬਾਈ ਮੈਨੂੰ ਬਚਾ ਲਾ, ਬਚਾ ਲਾ, ਕਿਸੇ ਨੇ ਨਹੀਂ ਬਚਾਇਆ। ਹੋਰ ਪਿੰਡ ਵਾਲੇ ਆ ਗਏ, ਉਹਨਾਂ ਨੇ ਸਾਫਾ ਸੂਫਾ ਸਿੱਟਿਆ, ਪਰ ਸਾਫਾ ਨਹੀਂ ਪਹੁੰਚਿਆ ਮੇਰੇ ਤੱਕ। ਫਿਰ ਬਾਈ ਮੈਂ ਤੈਰ ਕੇ ਖੁਦ ਆਪ ਉਹ ਅੱਗੋਂ ਆ ਕੇ ਆਪ ਨਿਕਲਿਆ।
ਨਹੀਂ, ਜਿਹੜਾ ਮੋਟਰਸਾਈਕਲ ਵਾਲਾ ਸੀ ਜਿਹਦੇ ਨਾਲ ਹਾਦਸਾ ਹੋਣ ਲੱਗਿਆ, ਉਹੀ ਖੜਾ ਸੀ ਪੁਲ ਤੇ?
ਹਾਂਜੀ ਬਾਈ, ਉਹੀ ਖੜਾ ਪੁਲ ਤੇ ਵੇਖ ਰਿਹਾ ਸੀ, ਉਹਨੇ ਕੁਝ ਨਹੀਂ ਕੀਤਾ। ਜਦੋਂ ਮੈਂ ਬਾਹਰ ਆ ਗਿਆ ਘਰ ਤੋਂ, ਪਿੰਡ ਵੱਲ ਨੂੰ ਭੱਜ ਗਿਆ।
ਭਾਈ, ਕੀ ਨਾਂ ਤੁਹਾਡਾ?
ਹਰਚੰਦ ਸਿੰਘ ਹੈ ਜੀ।
ਹਰਚੰਦ ਜੀ, ਕਿਵੇਂ ਹਾਦਸਾ ਹੋਇਆ ਹੈ?
ਹਾਦਸਾ ਜੀ, ਅਸੀਂ ਦਵਾਈ ਲੈਣ ਆਏ ਸੀਗੇ ਜੀ। ਇੱਥੇ ਵਿਚਾਲੇ ਸੀ ਮੋਟਰਸਾਈਕਲ ਵਾਲਾ ਖੜਾ ਸੀਗਾ, ਇੱਕ ਤੇ ਕਲੱਚ ਦਬਲ ਪੈ ਕੇ ਸਾਡੇ ਵਿਚਾਲੇ ਉਹਨੇ ਕਰ ਲਿਆ ਮੋਟਰਸਾਈਕਲ। ਇਹ ਮੋਟਰਸਾਈਕਲ ਨੂੰ ਬਚਾਉਣ ਕਰਕੇ ਮੁੰਡੇ ਨੇ ਜੀ ਗੱਡੀ ਘੁੰਮੀ ਤੇ ਤੇ ਗੱਡੀ ਬੇਕੰਟਰੋਲ ਹੋ ਕੇ ਇਹਦੇ ਫੁੱਟਪਾਥ ਨਾਲ ਲੱਗ ਲਿਆ, ਉੱਥੋਂ ਗੱਡੀ ਬੇਕੰਟਰੋਲ ਹੋ ਕੇ ਸਿੱਧੀ ਨਹਿਰ ਚ ਆ ਗਈ ਜੀ। ਨਹਿਰ 'ਚ ਡਿੱਗਣ ਕਰਕੇ ਫਿਰ ਮੁੰਡੇ ਨੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਬਾਹਰ ਨਿਕਲਿਆ। ਅਸੀਂ ਪੁਲ ਭੱਜ ਕੇ ਪੁਲ ਤੇ ਗਏ, ਪਰਦੇ ਪੁਰਦੇ ਛੱਟੇ, ਮੁੰਡੇ ਦੇ ਹੱਥ ਪਰਨ ਨਹੀਂ ਆਇਆ। ਅਸੀਂ ਕੁਦਰਤ ਨੇ ਆਏ, ਆਪਣੇ ਮੁੰਡੇ ਨੇ ਆਪਣੇ ਆਪ ਮਿਹਨਤ ਕਰਕੇ ਆਪ ਬਾਹਰ ਨਿਕਲਿਆ ਜੀ।
ਜਿਹੜਾ ਮੌਕੇ ਤੇ ਮੋਟਰਸਾਈਕਲ ਦਾ
ਉਹ ਮੋਟਰਸਾਈਕਲ ਹੀ ਫਰਾਰ ਹੋ ਗਿਆ ਜਦੇ ਜੀ।